ਆ ਭੂਤ ਰਹਿ ਗਈ।
ਇਹ ਵੀ ਲਾਉਣਾ ਕਿੱਥੇ
ਇੱਥੇ ਦੇਖ ਲਓ ਜਿੱਥੇ ਲੱਗਦੀ ਹੁੰਦੀ ਆ, ਇੱਥੇ ਲਾਵਾਂ ਕਹਣਾ ਸਾਹਮਣੇ ਜੇ।
ਇੱਥੇ ਲਾ ਲੈਣਾ।
ਹਾਂ, ਜੱਟ ਪੂਰਾ ਕਾਇਮ ਹੈ। ਤਾਂ hello guys, welcome to back my new vlog. ਅੱਜ ਦਾ ਵਲੌਗ ਸਵੇਰੇ ਸਵੇਰੇ ਸਟਾਰਟ ਹੁੰਦਾ ਤੇ ਜਿਵੇਂ ਕਿ ਤੁਸੀਂ ਆਪਣਾ ਥੰਬਨੇਲ ਦੇਖ ਹੀ ਲੈਤਾ ਕਿਹੜੀ ਚੀਜ਼ ਆਪਾਂ ਲੈਣ ਜਾ ਰਹੇ ਹਾਂ। ਅੱਜ ਆਪਾਂ ਇੱਕ ਨਵੀਂ ਮਸ਼ੀਨ ਲੈ ਕੇ ਆਉਣੇ ਆ ਜਿਹੜੀ ਕਣਕ ਕੱਢਣ ਵਾਲੀ ਹੁੰਦੀ ਆ। ਵੈਸੇ ਤਾਂ ਬਾਈਆਂ ਨੂੰ ਆਪਾਂ ਪਹਿਲੇ ਹੀ ਕਿਹਾ ਸੀ ਕਿ ਵੀਰੇ ਛੇਤੀ ਛੇਤੀ ਤਿਆਰ ਕਰ ਦਿਓ, ਥੋੜੇ ਲੇਟ ਹੋ ਗਏ ਕਿਉਂਕਿ ਕੰਮ ਦਾ ਕਾਸ ਹੋਇਆ ਪਿਆ ਇੱਕ। ਤੇ ਹੁਣ ਸਵੇਰੇ ਸਵੇਰੇ ਬਾਈਆਂ ਦਾ ਫੋਨ ਆਇਆ, ਕਹਿੰਦੇ ਆ ਜਾਓ ਵੀ ਚੱਕੀ ਆਪਣੀ ਪੂਰੀ ਤਿਆਰ ਹੈ, ਮਤਲਬ ਮਸ਼ੀਨ ਕਣਕ ਵਾਲੀ ਤੁਹਾਨੂੰ ਦਿਖਾਉਣਾ ਕਿਹੋ ਜਿਹੀ ਹੁੰਦੀ ਆ। ਊਂ ਤਾਂ ਆਪਾਂ ਪਿਛਲੇ ਸਾਲ ਆਪਾਂ ਆਹ ਵਾਲੀ ਲੈ ਕੇ ਆਏ ਸੀ ਨਵੀਂ, ਤੇ ਇਸ ਸਾਲ ਫੇਰ ਆਪਾਂ ਚੜ੍ਹਦੇ ਨੂੰ ਹੀ ਨਵੀਂ ਮਸ਼ੀਨ ਇੱਕ ਹੋਰ ਲੈ ਕੇ ਆਉਣੇ ਆ। ਤੇ ਚਲੋ ਫਿਰ ਮਿੱਤਰੋ ਛੇਤੀ ਛੇਤੀ ਚੱਲੀਏ ਆਪਾਂ ਮਸ਼ੀਨ ਲੈਣ। ਆ ਬਹੁਤ ਤਿਆਰ ਕਰਦੇ ਆ ਹਨਾ, ਬਹੁਤ ਤਿਆਰ ਕਰਦੇ ਆ। ਮੈਂ ਕਿਹਾ ਤਿੰਨ ਚਾਰ ਖੜੀਆਂ ਨੇ, ਆਪਣੇ ਵਾਲੀ ਕਿਹੜੀ ਇਹਨਾਂ ਚੋਂ ਆਹ ਲੱਗਦੀ ਆ।
ਲੈ ਪਵਾ ਕੇ ਕਿੱਥੇ ਖੜੀ ਐ?
ਹੋਰ ਕੀ ਪੁਰਾਣੀ।
ਵਧੀਆ ਜੀ, ਵਧੀਆ। ਦਰਸ਼ਨ ਹੋ ਗਿਆ ਅੱਜ ਦਾ ਰੂਹਾਂ। ਹਾਂ ਹਾਂ, ਹੀਰੇ ਨੂੰ ਹੁਣ ਮੈਂ ਕੀ ਕਰਾਂ?
ਸਤਿ ਸ਼੍ਰੀ ਅਕਾਲ।
ਚੱਲ ਕੋਈ ਨਹੀਂ, ਆ ਆ ਜਾ, ਅੱਠ ਵਜੇ ਆਊਗਾ ਫਿਰ, ਅੱਠ ਵਜੇ ਨਾ।
ਮੈਂ ਤਾਂ ਕਿਤੇ ਆ ਗਿਆ ਹੁਣ। ਕਰਦੇ ਬਾਈ ਹੁਣ।
ਰੰਗ ਜੇ ਦੀ ਦੇਖੋ ਵੀ, ਕਰੋ ਚੈੱਕ। ਘੈਂਟ ਐ ਵੈ।
ਚੱਲ ਲਾ ਤੂੰ ਲਾ, ਟਾਇਰ ਬਦਲ।
ਟਾਇਰ ਬਦਲ ਯਾਰ ਇਹਦਾ ਪਹਿਲਾਂ। ਡਬਲ ਕਰਤੀਆਂ।
ਨਹੀਂ, ਉਹ ਤਾਂ ਚੱਲ ਸਿੰਗਲ ਆ ਗਈ।
ਹੂੰ।
ਉਹ ਹੁਣ ਮੰਨ ਲਓ ਵੀ ਉਹ ਛੇ ਚੀਰੀਆਂ ਟਰੈਕਟਰ ਤੇ ਚੱਲਦੀ ਹੈ, ਜਿਵੇਂ ਇਹ ਤੇ ਚੱਲੂਗੀ, ਸਵਰਾਜ ਤੇ ਨਹੀਂ ਚੱਲਦੀ।
ਹਾਂ। ਅੱਛਾ।
ਹਾਂ, ਬਣਾਈ ਜਾਂਦਾ ਕੋਈ।
ਹਾਂ ਓਏ,
ਹੈਂ?
ਆ ਵੀ ਨਾਲ ਕਰਤੀ ਖੜੀ ਹੈ ਨਾ ਇਹਨਾਂ ਨੇ।
ਫਿਰ ਇਹਨੂੰ ਫੇਰ ਉਹ ਹੋਊਗਾ, ਫਿਰ ਫਰਕ ਪਊ।
ਕੰਪੀਟੀਸ਼ਨ ਕਰਦੇ ਆ ਵੀ।
ਆਏ ਇਹ ਇਹਦੀ ਗੱਲ ਪਤਾ ਕੀ ਹੈ?
ਐਂ ਖੁੱਲਦਾ ਉਹ।
ਹਾਂ,
ਹਾਂ, ਕਰੀ ਮੈਂ ਦੇ ਚ।
ਇਹੀ ਹੁੰਦਾ ਹੈ ਹਰੇਕ ਦੇ। ਰਾਵਲ ਤਾਂ ਕਰਤੀ ਉਹਨੂੰ ਵੱਡੀ ਗੱਲ ਨਹੀਂ ਆ।
ਬਦਲ ਤਾਂ ਕਰਤੀ, ਹਾਂ ਡਬਲ ਤਾਂ ਕਰਤੀ। ਉਹਦੇ ਨਾਲ ਤਾਂ ਵੱਡੀ ਆ।
ਪਹਿਲੀ ਮਸ਼ੀਨ ਆਏ, ਪਹਿਲੀ ਮਸ਼ੀਨ ਆਏ। ਡਬਲ ਕੋਈ ਮੈਂ ਤਾਂ ਕਦੇ ਕਿਸੇ ਨਾਲ ਐ ਕਰੀ ਜਾਈ
ਇਹ ਭਰਦੀ ਏ ਬੈਂਕਾਂ ਨੂੰ ਜਦ ਲੱਗੇ ਹੜ ਮਾਰਦੀ।
ਨਹੀਂ ਨਹੀਂ, ਛੇ ਟਰੈਕਟਰ ਚਲਾਈ ਬੱਚਾ ਝੋਨੇ ਚਲਾਈ, ਝੋਨੇ ਚਲਾਈ, ਚਲਾਈ ਪਾਈ
ਹੈ।
ਪੋਸਟਰ
ਝੋਨੇ ਚਲਾਈ
ਨਹੀਂ,
ਹੈ ਪੋਸਟਰ,
ਮਸ਼ੀਨ।
ਮੈਨੂੰ ਐ ਸਮਝ ਗਿਆ ਮੈਂ ਆ ਕੀ ਸਿਸਟਮ ਹੈ ਤੇਰਾ?
ਇਹ ਚਲਾਈ ਝੋਨੇ ਵੇਲੇ ਕੀ ਜਿਹੜਾ ਝੋਨੇ, ਹਾਂ, ਝੋਨੇ ਚਲਾਈ ਭਾਈ,
ਚੱਲੀ ਵੀ ਐ। ਠੀਕ ਹੈ, ਤਾਂ ਦੱਸ ਵੀ ਚੱਲੀ
ਝੋਨੇ ਚਲਾਈ ਆਪਾਂ ਆਪ ਹੈ ਆਈ ਲਈ ਜਿਹੜੀ ਆਪਾਂ ਵੱਡੀ ਬਣਾ ਕੇ ਹੁਣ ਵੱਡੀ ਚਲਾਉਣੀ ਆ।
ਦੇਖੋ ਜੀ ਪੋਸਟਰ।
ਨਾ ਨਵੇੜ ਤਾਂ ਨਹੀਂ ਹੋਣਾ ਇਹਦਾ, ਹਨਾ ਬਾਈ?
ਉਹ ਇਹਨਾਂ ਦਾ ਗਾਣੂ ਹੋਊਗਾ।
ਉਹ ਚੀਜ਼ ਪਤਾ ਉਹੀ ਆ ਨਹੀਂ,
ਅੱਛਾ ਵੀਰਾ,
ਉਹੀ ਆ ਨਾ ਛੋਟੀ ਬਿਲਦੀ ਸਾਡਾ
ਕੱਲ ਮੈਂ ਫੋਨ ਲਾ ਕੇ ਮੈਂ ਦੋ ਦਿਨ ਹੋ ਗਏ, ਮੈਨੂੰ ਕਹਿੰਦਾ ਬਾਹਰ ਹੀ ਆ ਬਸ ਹੈ, ਮੈਂ ਡੱਬ ਵਾਲੀ ਆ।
ਵਾਹ ਸੀ ਹੋ। ਹਾਂ, ਉਹ ਜਿਹੜੀ ਮਸ਼ੀਨ ਚਲਾਈ ਨਾ ਕਿਤੇ ਬੰਦੇ ਨੇ,
ਸਤਨਾਮ ਵਾਹਿਗੁਰੂ।
ਹਾਂ,
ਉਹਨੂੰ ਚਲਾਉਣੀ ਔਖੀ ਹੈ ਨਾ ਪਹਿਲੀ ਵਾਰ।
ਇਹ ਤਾਂ ਗੱਲ ਹੈ,
ਜਿਹਨੇ ਚਲਾਈ ਆ ਉਹਨੂੰ ਕੋਈ ਹੋਰ ਦਿੱਕਤ ਨਹੀਂ ਹੈਗੀ।
ਉਹਨੂੰ ਕੋਈ ਦਿੱਕਤ ਨਹੀਂ। ਹੁਣ ਦੂਜੇ ਨੇ ਚਲਾਉਂਦੇ ਵਰਮਾ ਨੇ, ਵੱਡੇ ਭਾਈ ਨੇ।
ਹਾਂ ਹਾਂ
ਉਹ ਮੈਂ ਦੋ ਦਿਨ ਹੋ ਗਏ ਪੂਰਾ ਨੂੰ ਐਂ ਦੱਸ ਦੇਣਾ, ਐ ਐ ਐ ਕਰ ਲੈ, ਐ ਕਰ ਲੈ, ਫਿਰ ਫਰਕ ਪੈ ਜਾਂਦਾ।
ਹਾਂ ਹਾਂ, ਫਰਕ ਆ।
ਨਹੀਂ ਬੰਦਾ ਡਰੀ ਜੇ ਜਾਂਦਾ।
ਉਹ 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 ਗੱਲ ਫਰਕ ਮੈਂ ਤਾਰ ਵਾਲਾ ਭਾਈ, ਤਾਰ ਵਾਲਾ, ਤਾਰ ਵਾਲਾ ਸਿੱਧੇ ਗੱਲ ਆ ਹੋ ਯਾਰ, ਕਿਤੇ ਚਲਾਈ ਚਲਾਈ ਕੇ ਬੈਠਾ ਯਾਰ।
ਸਟਿੱਕਰ ਹੀ ਬਹੁਤ ਆ। ਕਣਕ ਸਾਫ਼ ਕਰਨ ਵਾਲੀ ਮਸ਼ੀਨ, ਕਣਕ ਸਾਫ਼ ਕਰਨ ਵਾਲੀ ਮਸ਼ੀਨ।
ਉਹ ਚੱਕੀ ਲੀਰ ਚੱਕੀ, ਉਹ ਲੀਰ ਪਈ
ਕੀ ਚੱਕਣਾ?
ਇਹਦੇ ਮੈਨੂੰ ਹੱਥ ਲਵਾ
ਦੋ ਹਜ਼ਾਰ ਚੌਵੀ ਮਾਡਲ।
ਹੱਥ ਲਿਆ, ਉੱਥੇ ਲਾ, ਉਹ ਉੱਥੇ ਲਾ
ਹਾਂ, ਠੀਕ ਹੈ।
ਕਿੱਥੇ ਲਾਉਣਾ?
ਤਾਂ ਵਾਹ ਕਰ ਲੈ।
ਮੈਨੂੰ ਤੂੰ ਤੇਰੀਆਂ ਛੋਟੀਆਂ ਲੱਗੀਆਂ ਸੀ ਵਾਲੀ ਵਾਲੀ ਕੋਈ ਇਹ ਵਾਲੀ ਤੇ ਰੇਸ ਨਹੀਂ ਵਾਲੀ ਭਾਲੂ ਇੱਥੇ।
ਹੈ।
ਤੂੜੀ
ਇਹ ਪੱਚੀ ਗ੍ਰਾਮ ਟੱਟਰੀਆਂ ਦੇ ਬਣਾ ਬਸ ਉਹ ਚੱਲੂ ਜਿਹੜਾ
ਹੈ ਤਾਂ ਪੱਚੀ ਗਿਆਰਾਂ ਗੇਰਾਂ ਚੱਲੂਗਾ।
ਪੱਚੀ ਗਰਾਂ ਦੇ
ਚੱਲ ਕੋਈ ਨਾ, ਤੇਰਾ ਇਹਦੇ ਤੇ ਚਲਾਉਣਾ ਫਿਰ ਗੇਰ। ਕਿਹੜੇ ਗੇਅਰ ਚਲਾਵਾਂ ਇਹਨੂੰ ਫਿਰ?
ਆਪਾਂ ਹੁਣ ਦੇਖ ਲੈਂਦਾ ਕਿ
ਆ ਭੂਤ ਰਹਿ ਗਈ ਇੱਥੇ।
ਇਹ ਵੀ ਲਾਉਣਾ ਕਿੱਥੇ ਰੱਖ ਦੂ।
ਦੇਖ ਲਓ ਜਿੱਥੇ ਲੱਗਦੀ ਹੁੰਦੀ ਹੈ ਇੱਥੇ ਲਾਵਾਂ ਕਹਣਾ ਸਾਹਮਣੇ ਜੇ।
ਇੱਥੇ ਆ ਦੇਖਣਾ
ਹਾਂ,
ਇਹ ਨਾਲ ਕੁਝ ਬਣਦਾ
ਬਣਨਾ ਕੀ ਕਰੇ ਦਾ।
ਨਹੀਂ, ਨਾਲ ਦੇ ਬਣਾ ਕੇ ਨਹੀਂ ਚੱਕਰ ਨੂੰ
ਹਾਂ ਹਾਂ, ਲੋ ਜੀ ਲੱਗ ਗਈ ਭੂਤ।
ਟੂਰ ਬਸ ਲਾ ਟੂਰ ਬਸ ਲਾ ਦੇ
ਟੂਲ ਬਾਕਸ ਕਿੱਥੇ ਹੈ?
ਲਾ ਦੇ ਫੇਰ ਲਾ ਲਾਂਗੇ, ਲਾ ਰੱਖ
ਲਾਇਆ ਨਹੀਂ ਤਾਂ ਰੱਖ ਲਓ।
ਆ ਵੀ ਲੈ ਲਾ ਦੇ। ਹਾਂ, ਲਾ ਦੇ। ਇਹ ਲਾ ਦੇ ਮੈਂ ਟਰਾਲੀ ਸਾਂਭਿਆ
ਭੂਤ
ਕਾਂਡੇ ਦੇ ਕਾਂਡੇ ਦੇ ਲੈ ਜਾ ਲੈ ਹੈ।
ਹੈਂ ਦਸ਼ਮੇਸ਼ ਮਲੇਰਕੋਟਲਾ।
ਹਾਂ, ਲੈ ਜਾਣਾ ਲੈ ਜੇ, ਕੋਈ ਗੱਲ ਨਹੀਂ। ਹੋ ਗਏ।
ਕੋਈ ਨੀ। ਸਟਿੱਕਰ ਆਏ ਵੀ ਸਾਰੇ। ਹੂੰ, ਸਟਿੱਕਰ
ਚੱਕਰ ਹੈ
ਤੂੰ ਜਾ ਆ, ਤੂੰ ਜਾ ਦੂਜੀ ਚਲਾਉਣੀ ਦੇਖਣੀ।
ਹੈ ਨਾ,
ਨਹੀਂ ਕੋਲ ਕੁਝ
ਸਟਿੱਕਰ ਹੈ ਨਾ।
ਆ ਸਟਿੱਕਰ ਹੀ ਕਹਿੰਦਾ ਸੀ ਲਾ ਇਹ ਲਾ ਲਾਂਗੇ ਮੂਹਰੇ ਉਹਦੇ ਵੀ।
ਹਾਂ, ਉਹਦੇ ਵੀ ਲਾ ਦਾਂਗੇ ਨਾ।
ਗਾਂ ਨੂੰ ਤੈਨੂੰ ਮਸ਼ੀਨਾਂ ਇੱਕ ਨੂੰ ਤੇਰੇ ਹੋਰ ਕਢਾਉਂਗਾ।
ਜਿਹੜਾ ਪਾਣਾ ਜਾਊ ਹੁਣ ਤਾਂ
ਉਹਦੇ ਤਾਂ ਨਹੀਂ ਹਨਾ ਇੰਨੇ ਸਟਿੱਕਰ ਲੱਗੇ ਹੋਏ ਹਨਾ ਸੱਚੇ।
ਤੇ ਯਾਰ ਪੂਰਾ ਨਹੀਂ ਹੁੰਦਾ ਹੈਗਾ।
ਨਹੀਂ ਹੁੰਦਾ ਹੁਣ ਇੱਕ ਆਹ ਸੰਤਰੀ ਜਾ ਕੜਾਈ ਖੜਾ।
ਉਹ ਉਹਦਾ
ਇਹ ਬਣਾਉਣਾ ਅਗਲਾ
ਆ ਬਣਾਉਂਦੇ ਜੀ।
ਹੁਣ ਦੇਗਾ ਉਹ ਜੀ ਲੋਕ ਬਾਕੀ।
ਜਿਹੜੇ ਮਰਜ਼ੀ ਬਣਾ ਯਾਰ, ਆਪਾਂ ਨਾ ਮਸ਼ੀਨ ਕੋਈ ਨਹੀਂ ਹੁੰਦੇ ਪਤਾ।
ਸਹੀ ਗੱਲ ਆ ਤੇਰੀ।
ਸਟਿੱਕਰ ਜਾਂ ਲੋਡ ਰਹੂ ਇਹਦੇ ਲਾਈਟ ਜੀ ਵਾਲਾ।
ਆ ਹੋਰ ਤੇ ਲਾ ਦੇ, ਇੱਕ ਲਾ ਦੇਣਗੇ ਹੋਰ ਤੇ।
ਇਹ ਤਾਂ ਨਹੀਂ ਚਮਕਦੇ ਹੁਣ।
ਕਿਹੜੇ?
ਜਾਂ ਲਾਈਟ ਪੈਂਦੀ ਆ ਰਾਤ ਨੂੰ, ਉਹ ਚਮਕਣ ਵਾਲੇ ਨਹੀਂ ਹੁੰਦੇ ਇੱਕ।
ਨਹੀਂ, ਉਹ ਨਹੀਂ ਬਣਵਾਏ ਨਹੀਂ ਯਾਰ, ਕਿਹਾ ਸੀ ਤੇ ਉਹਨੂੰ ਭੈਣ ਦੇ ਸਾਲੇ ਨੂੰ, ਉਹਨੇ ਮੇਰੇ ਸਾਲੇ ਨੇ ਭੇਜੇ ਨਹੀਂ।
ਹਾਂ,
ਆ ਇੱਥੇ ਲਾ ਦੇ ਇੱਕ, ਜਾਂ ਤਾਂ ਲਾ ਦੇ ਜਾਂ ਇੱਥੇ ਲਾ ਦੇ।
ਇਹ ਤਾਂ ਲਾ ਦੇ, ਲਾ ਲੈਣਾ।
ਇਹ ਸਾਈਡ ਤੇ ਲਿਆ ਇਹ ਫੜ ਤੁਹਾਨੂੰ ਮੈਂ।
ਮਾਰ ਕੇ ਦੋਨੇ ਹੱਥਾਂ ਲਾ ਦੇ।
ਕੋਈ ਚੱਕਰ ਹੀ ਨਾ ਮੰਨ, ਪਹਿਲਾਂ ਦੋ ਹੀ ਲਾਇਆ ਮੈਂ, ਇਹੀ ਕੰਮ ਹੀ ਕਰਿਆ ਅਜੇ ਤੱਕ। ਚੱਕ।
ਕੱਲ ਇੱਕ ਬੋਲਡੇ ਦਾ ਲੈ ਗਿਆ, ਸਾਰਾ ਭਰਿਆ ਵਾ, ਪਤਾ ਨਹੀਂ ਉੱਥੋਂ ਦਾ ਬਦਰੇ ਦਾ ਸੀਗਾ, ਕਹਿੰਦਾ ਲੈ ਕੇ ਦਿਓ, ਮੈਂ ਕਿਹਾ ਲੈ ਜਾ।
ਕਿਹੜਾ ਆਹਾ? ਹਾਂ, ਅੱਛਾ ਆ ਬਹੁਤ ਤਾਂ ਇੰਨੇ ਦਾ ਕੀ ਕਰਨਾ, ਤਿੰਨ ਲੱਗ ਗਏ। ਲੋ ਵੀ ਮਿੱਤਰੋ, ਸਟicker ਆਪਣੇ ਕੇਰਾਂ ਲੱਗ ਗਏ ਤੇ ਟਾਇਰ ਵੀ ਚੇਂਜ ਕਰਾਤਾ। ਹੋਰ ਦੇਖ ਲਿਆ ਯਾਰਾਂ ਵਿੱਚ ਪੈਂਦਾ ਪੂਰਾ ਕਰਾਂ। ਦੇਖੇ ਗਾਹਾਂ ਕਿਤੇ ਚੱਕ ਲਈ ਅੜੰਬਾ ਆ। ਹਾਂ, ਆਉਣ ਦੇ।
ਬਸ ਇਹ ਮੋਨਾ ਹੋਇਆ।
ਛੋਟਾ ਛੋਟਾ ਰਹਿ ਗਿਆ।
ਛੋਟਾ ਨਹੀਂ, ਉਹ ਆ।
ਚੱਕ ਆ ਕਿਵੇਂ ਜੇ ਬਈ, ਆਹ ਟੁੱਟੀਆਂ ਜਿਹੀਆਂ ਨੇ ਯਾਰ।
ਉਹ ਵੀ ਰੰਗ ਲਾ ਜਿਹੜਾ ਆਪਾਂ ਉਹ ਕੋਲ ਤੇ ਲਾਇਆ ਹੋਇਆ ਇਹਦਾ ਆਹ ਜਗਾਰ ਲੋਕ ਵਾਲਾ।
ਥੋੜਾ ਇੱਥੇ ਹੋਰ ਚਾਰ ਬੰਦਾ ਦੇਖ ਦਾ ਪੀਵਾ ਦਾ ਹੋਰ ਵੀ
ਕਿਹੜਾ ਯਾਰ
ਪਹਿਲਾਂ ਹੀ ਲਾਇਆ ਸੀ, ਤੋਰ ਕੇ ਦੇਖਿਆ। ਉਹ ਬੈਲਟ ਹੀ ਉਹ ਆਪਣਾ
ਆ ਲੈ ਗਈ ਬੈਲਟ ਜੀ।
ਬੈਲਟ ਹੀ ਲਈ ਗਈ ਇਧਰੋਂ।
ਆ ਸਾਢੇ ਪੰਜ ਵਜੇ ਆ ਜੀ ਕਿਉਂ ਭਾਈ?
ਕੋਈ ਨਾ।
ਮੈਂ ਦੋ ਦੀ ਬੱਚੇ ਕੋਲ ਚੱਲਾਂਗੇ।
ਚਾਰ ਚ ਵੀ ਓਕੇ ਆ ਪੂਰੀ ਕਣਕ, ਵਧੀਆ ਵੜਦੀ ਆ ਦੇਖ। ਠੀਕ ਆ ਗੱਲਬਾਤ। ਤਾਂ ਇਹ ਸੀ ਕਿ ਮਿੱਤਰੋ ਆਪਣੀ ਕਣਕ ਸਾਫ਼ ਕਰਨ ਵਾਲੀ ਮਸ਼ੀਨ ਆ, ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and. ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਦੱਬ ਕੇ ਜੱਟੋ ਸ਼ੇਅਰ ਕਰ ਦਿਆ ਕਰੋ। ਚਲੋ ਠੀਕ ਹੈ, ਮਿਲਦੇ ਹਾਂ ਬਲੌਗ ਵਿੱਚ, ਬਾਏ।